ਪੁਲਿਸ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ ਲਾਰੈਂਸ ਬਿਸ਼ਨੋਈ ਦੇ ਕਥਿਤ ਦੋ ਸਾਥੀ ਗ੍ਰਿਫਤਾਰ ਕੀਤੇ ਨੇ ਤੇ ਇਹ ਕਾਰਵਾਈ ਇਸ ਗੈਂਗਸਟਰ ਮਾਡਿਊਲ ਦੀਆਂ ਗਤੀਵਿਧੀਆਂ ਨੂੰ ਨਾਕਾਮ ਬਣਾਉਣ ਦੇ ਲਈ ਕੀਤੀ ਗਈ ਹੈ ਤੇ ਖਾਸ ਇੰਟੈਲੀਜੈਂਸ ਦੇ ਆਧਾਰ ਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਮਾਮਲਾ ਸ਼੍ਰੀ ਮੁਕਤਸਰ ਸਾਹਿਬ ਦਾ ਹੈ, ਜਿੱਥੇ ਕਿ ਸੀਆਈਏ ਮਲੋਟ ਵੱਲੋਂ ਲਗਾਏ ਗਏ ਖਾਸ ਨਾਕੇ ਦੌਰਾਨ ਦੋ ਸ਼ੱਕੀ ਵਿਅਕਤੀਆਂ ਨੂੰ ਰੋਕ ਕੇ ਜਦੋਂ ਤਲਾਸ਼ੀ ਲਈ ਗਈ ਤਾਂ ਇਹਨਾਂ ਦੇ ਕੋਲੋਂ ਪੰਜ ਗੈਰ ਕਾਨੂੰਨੀ ਦੇਸੀ ਪਿਸਤੌਲ ਮਿਲੇ ਤੇ ਇਸ ਦੇ ਵਿੱਚੋਂ ਪੁਆਇੰਟ ਬੱਤੀ ਬੋਰ ਦੇ ਤੇ ਇੱਕ ਪੁਆਇੰਟ ਤੀਹ ਬੋਰ ਦਾ ਸੀ। ਇਸ ਤੋਂ ਇਲਾਵਾ ਦਸ ਮੈਗਜ਼ੀਨ ਵੀ ਬਰਾਮਦ ਕੀਤੇ ਗਏ ਤੇ ਗ੍ਰਿਫਤਾਰ ਕੀਤੇ ਗਏ ਦੋਵੇਂ ਨੌਜਵਾਨਾਂ ਦਾ ਸਬੰਧ ਮੋਗਾ ਤੇ ਲੁਧਿਆਣਾ ਜ਼ਿਲ੍ਹੇ ਨਾਲ ਦੱਸਿਆ ਜਾ ਰਿਹਾ ਹੈ।
ਡਿਸਟ੍ਰਿਕਟ ਪੁਲਿਸ ਮੁਕਤਸਰ ਦੀ ਟੀਮ ਸੀਆਈਏ ਤੇ ਐਸਐਚਓ ਕਬਰਵਾਲਾ ਨੇ ਇੱਕ ਸਪੈਸੀਫਿਕ ਤੇ ਪਿਨ ਪੁਆਇੰਟਡ ਇਨਫੋਰਮੇਸ਼ਨ ਡਿਵੈਲਪ ਕੀਤੀ ਤੇ ਉਸ ਦੇ ਬੇਸ ਤੇ ਪ੍ਰੌਮਪਟ ਤੇ ਪ੍ਰੋਐਕਟਿਵ ਪੁਲਿਸਿੰਗ ਕਰਦੇ ਹੋਏ ਦੋ ਐਕਿਊਜ਼ਡ ਨੂੰ ਐਪਰੀਹੈਂਡ ਕੀਤਾ ਗਿਆ ਤੇ ਉਨ ਦੋਨੋਂ ਐਕਿਊਜ਼ਡ ਤੇ ਜੋ ਹੈ ਪੰਜ ਵੈਪਨਸ ਦੀ ਤੇ ਐਡੀਸ਼ਨਲ ਮੈਗਜ਼ੀਨਸ ਦੀ ਰਿਕਵਰੀ ਹੋਈ ਹੈ। ਤੋ ਪੁੱਛਗਿੱਛ ਤੇ ਇਹ ਪਤਾ ਚੱਲਿਆ ਹੈਗਾ ਕਿ ਇਹ ਦੋਨੋਂ ਲਾਰੈਂਸ ਬਿਸ਼ਨੋਈ ਗੈਂਗ ਦੇ ਮੈਂਬਰਸ ਦੇ ਐਸੋਸੀਏਟਸ ਹੈਗੇ ਤੇ ਇਹ ਜਿਨ੍ਹਾਂ ਨੇ ਐਮਪੀ ਤੋਂ ਵੈਪਨਸ ਜੋ ਹੈ ਇਹ ਮੰਗਾਏ ਸੀਗੇ। ਤੋ ਇਹਨਾਂ ਦਾ ਜੋ ਇੱਕ ਹੈਂਡਲਰ ਹੈਗਾ, ਉਸ ਤੇ ਵੀ ਮਲਟੀਪਲ ਐਫ ਆਈ ਆਰਸ ਵੱਖ-ਵੱਖ ਥਾਵਾਂ ਦੀ ਰਜਿਸਟਰ ਹੈਗੀ ਹੈ। ਤੇ ਇਹ ਲਾਰੈਂਸ ਬਿਸ਼ਨੋਈ ਗੈਂਗ ਦੇ ਐਸੋਸੀਏਟਸ ਤੇ ਇਸ ਲੈਵਲ ਤੇ ਰਿਕਵਰੀ ਹੋਣਾ ਤੇ ਮੁਕਤਸਰ ਪੁਲਿਸ ਨੇ ਇੱਕ ਮੇਬੀ ਪੋਟੈਂਸ਼ੀਅਲ ਜੋ ਇੱਕ ਸਿਲੈਕਟਿਵ ਟਾਰਗੇਟਿੰਗ ਹੋ ਸਕਦੀ ਸੀ ਜਾਂ ਇੱਕ ਸਿਲੈਕਟਿਵ ਕਿਲਿੰਗ ਹੋ ਸਕਦੀ ਸੀ, ਉਸ ਨੂੰ ਇੱਕ ਬਚਾਵ ਹੋ ਗਿਆ ਹੈਗਾ। ਤੇ we are committed for exemplary action against gangsters and criminals. Muktsar police ਨੇ ਇਸ 'ਚ ਚੰਗਾ ਟੀਮ ਵਰਕ ਕੀਤਾ ਹੈਗਾ। ਐਸਪੀਡੀ ਸਾਹਿਬ ਦੀ ਸੁਪਰਵਿਜ਼ਨ 'ਚ ਅ, ਸਾਰੀ ਟੀਮਸ ਨੇ ਇਸ 'ਚ ਚੰਗਾ ਕੰਮ ਕੀਤਾ ਤੇ ਇਸ ਦੀ ਫਰਦਰ ਪੁੱਛਗਿੱਛ ਕੇਸ ਦੀ ਕੀਤੀ ਜਾ ਰਹੀ ਹੈਗੀ। ਤੋ ਇਹਨਾਂ ਦੀ ਪੁਲਿਸ ਰਿਮਾਂਡ ਸਿਕਿਉਰ ਕਰਕੇ ਅੱਗੇ ਵੀ ਫਰਦਰ ਡਿਵੈਲਪਮੈਂਟ ਕੀਤੀ ਜਾਏਗੀ। ਇਨੀਸ਼ੀਅਲ ਇਸ ਤੇ ਗੱਲ ਸਾਹਮਣੇ ਆਈ ਹੈਗੀ ਕਿ ਇਹ ਇਹਨਾਂ ਦੇ ਕੋਈ ਪੁਰਾਣੇ ਮਰਡਰ ਮੈਟਰ ਤੇ ਰਿਲੇਟਡ ਜੋ ਮੋਗਾ ਦਾ ਇਹ ਦੋਨੋਂ ਐਕਿਊਜ਼ਡ ਹੈਗੇ, ਇੱਕ ਗੁਰਦੀਪ ਸਿੰਘ ਹੈਗਾ ਮੋਗੇ ਦਾ, ਇੱਕ ਗੁਰਸੇਵਕ ਸਿੰਘ ਹੈ ਲੁਧਿਆਣੇ ਜ਼ਿਲ੍ਹੇ ਦਾ। ਤੋ ਇਹਨਾਂ ਦੇ ਪਹਿਲੇ ਵੀ ਕਿਸ ਲੈਵਲ ਦੀ ਐਕਟੀਵਿਟੀ ਰਹੀ ਹੈਗੀ ਹੈ, ਉਹ ਅਸੀਂ ਅ, ਜੋ ਵੀ ਕੰਸਰਨ ਲਿੰਕੇਜਸ ਕੇਸ ਤੇ ਡਿਵੈਲਪ ਹੋਏਗੀ, ਉਸ ਤੇ ਫਰਦਰ ਡਿਵੈਲਪ ਕਰਾਂਗੇ। ਨਹੀਂ, ਦੇਖੋ, ਇਹ ਜੋ ਇਸਦਾ ਹੈਂਡਲਰ ਹੈਗਾ, ਇਹ ਇਸ ਦਾ ਨਾਮ ਹੈਗਾ ਨੀਲਾ ਔਰ ਇੱਕ ਦੂਜਾ ਹੈ ਜੱਗਾ। ਇਨ ਦੋਨੋਂ ਦੇ ਕਹੇ ਤੇ ਇਹ ਵੈਪਨਸ ਐਮਪੀ ਤੋਂ ਲੈ ਕੇ ਆਏ ਹੈਗੇ। ਤੇ ਇਨੀਸ਼ੀਅਲ ਗੱਲ ਇਹੀ ਸਾਹਮਣੇ ਆਈ ਹੈ ਪੁੱਛਗਿੱਛ ਤੇ ਕਿ ਇਹ ਦੋ ਵੈਪਨ ਇਹਨਾਂ ਨੇ ਰੱਖਣੇ ਸੀਗੇ ਤੇ ਬਾਕੀ ਤਿੰਨ ਵੈਪਨ ਜੋ ਇਹਨਾਂ ਦੇ ਹੈਂਡਲਰ ਦੇ ਕਹੇ ਤੇ ਅੱਗੇ ਸਪਲਾਈ ਕਰਨੇ ਸੀਗੇ। ਤੋ ਫਰਦਰ ਇਹਨਾਂ ਦੇ ਸਾਰੀ ਜੋ ਹੈ ਪੁੱਛਗਿੱਛ ਤੇ ਗੱਲ ਸਾਹਮਣੇ ਜੋ ਆਏਗੀ, ਉਸ ਤੇ ਬਾਅਦ ਹੀ ਕਾਰਵਾਈ ਕੀਤੀ
ਇਹ ਪਹਿਲਾਂ ਵੀ ਕਿਸੇ ਵਾਰਦਾਤ ਵਿੱਚ ਸ਼ਾਮਲ ਹੈਗੇ ਸੀ?
ਇਹ ਜੱਗਾ ਤੇ ਇਹ ਦੂਸਰਾ ਜਿਹੜਾ ਹੈਗਾ ਨੀਲਾ, ਇਹਨਾਂ ਤੇ ਮਲਟੀਪਲ ਐਫ ਆਈ ਆਰਸ ਹੈਗੀਆਂ ਵੱਖ-ਵੱਖ ਥਾਵਾਂ ਦੀ। ਤੋ ਇਸ 'ਚ ਆਰਮਸ ਐਕਟ ਤੇ ਐਨਡੀਪੀਐਸ ਦੀ ਐਫ ਆਈ ਆਰਸ ਹੈਗੀਆਂ। ਇਹ ਜੋ ਤੁਹਾਡੇ ਚਾਰ ਵੈਪਨਸ ਚਾਰ ਵੈਪਨਸ ਤੋਂ ਹੈਗੇ, ਇਹ ਤੀਹ ਬੋਰ ਦੇ ਹੈਗੇ, ਨਹੀਂ, ਬੱਤੀ ਬੋਰ ਦੇ ਹੈਗੇ ਚਾਰ ਵੈਪਨ, ਤੀਹ ਬੋਰ ਦਾ ਇੱਕ ਵੈਪਨ ਹੈ ਤੇ ਪੰਜ ਇਸ 'ਚ ਐਡੀਸ਼ਨਲ ਮੈਗਜ਼ੀਨਸ ਹੈਗੇ।
ਖੈਰ, ਪੁਲਿਸ ਵੱਲੋਂ ਹੁਣ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਏਗਾ ਤੇ ਇਹਨਾਂ ਤੋਂ ਪੁੱਛਗਿੱਛ ਕੀਤੀ ਜਾਵੇਗੀ ਤੇ ਪੁੱਛਗਿੱਛ ਦੇ ਵਿੱਚ ਪੁਲਿਸ ਨੂੰ ਹੋਰ ਵੀ ਕਈ ਅਹਿਮ ਖੁਲਾਸੇ ਹੋਣ ਦੀ ਉਮੀਦ ਹੈ। Jagbani ਟੀਵੀ ਲਈ ਸੋਨੂ ਖੇੜਾ ਦੀ ਰਿਪੋਰਟ।